ਕ੍ਰਿਸ਼ੀ ਵਿਗਿਆਨ ਕੇਂਦਰ ਲੰਗੜੋਆ ਵਿਖੇ ਲਗਾਇਆ ਪਰਾਲੀ ਨੂੰ ਨਾ ਸਾੜਨ ਸੰਬੰਧੀ ਜ਼ਿਲ੍ਹਾ ਪੱਧਰੀ ਜਾਗਰੂਕਤਾ ਕੈਂਪ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪਿੰਡ ਲੰਗੜੋਆ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਵਿਖੇ ਪਰਾਲੀ ਦੀ ਸਾਂਭ ਸੰਭਾਲ ਅਤੇ ਇਸ ਨੂੰ ਨਾ ਸਾੜਨ ਦੇ ਸਬੰਧ ਵਿੱਚ ਇੱਕ ਜ਼ਿਲ੍ਹਾ ਪੱਧਰੀ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ ਵਿੱਚ ਖੇਤੀਬਾੜੀ ਮਾਹਰ ਅਤੇ ਵਿਭਾਗ ਦੇ ਵੱਡੇ ਅਫਸਰਾਂ ਨੇ ਸ਼ਮੂਲੀਅਤ ਕੀਤੀ। ਕਿਸਾਨਾਂ ਨੂੰ ਫਸਲਾਂ ਦੀ ਰਹਿੰਦ ਖੂੰਹਦ ਦੇ ਪ੍ਰਬੰਧਨ ਤੇ ਇਸ ਦੀ ਸਾਂਭ ਸੰਭਾਲ ਲਈ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਡਿਪਟੀ ਡਾਇਰੈਕਟਰ ਡਾਕਟਰ ਪ੍ਰਦੀਪ ਕੁਮਾਰ ਨੇ ਕਿਸਾਨਾਂ ਨੂੰ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਸੇਵਾਵਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਡਾਕਟਰ ਪ੍ਰਦੀਪ ਕੁਮਾਰ ਨੇ ਕਿਹਾ ਕਿ ਸਾਨੂੰ ਕੇਵੀਕੇ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਦਾ ਲਾਭ ਲੈਣਾ ਚਾਹੀਦਾ ਹੈ। ਇਸ ਮੌਕੇ ਵੱਖ-ਵੱਖ ਵਿਸ਼ੇ ਦੇ ਪ੍ਰੋਫੈਸਰਾਂ ਵੱਲੋਂ ਘਰੇਲੂ ਔਰਤਾਂ ਨੂੰ ਛੋਟੇ ਅਤੇ ਲਘੂ ਉਦਯੋਗ ਅਤੇ ਇਸ ਦੇ ਸਿਖਲਾਈ ਕੋਰਸਾਂ ਬਾਰੇ ਵਿਸਤਾਰਪੂਰਵਕ ਦੱਸਿਆ ਗਿਆ। ਡਾਕਟਰ ਪ੍ਰਦੀਪ ਕੁਮਾਰ ਨੇ ਕਿਹਾ ਕਿ ਸਾਨੂੰ ਰਸਾਇਣਿਕ ਖੇਤੀ ਨੂੰ ਛੱਡ ਕੇ ਆਰਗੈਨਿਕ ਖੇਤੀ ਨੂੰ ਅਪਣਾਉਣਾ ਚਾਹੀਦਾ ਹੈ। ਇਸ ਮੌਕੇ ਤੇ ਵੱਖ-ਵੱਖ ਕਿਸਾਨਾਂ ਵੱਲੋਂ ਆਰਗੈਨਿਕ ਢੰਗ ਨਾਲ ਤਿਆਰ ਕੀਤੇ ਗਏ ਸਮਾਨ ਜਿਵੇਂ ਗੁੜ, ਸ਼ੱਕਰ, ਆਮਲਾ, ਮੁਰੱਬਾ, ਹਲਦੀ ਅਤੇ ਹੋਰ ਘਰੇਲੂ ਵਰਤੋਂ ਦੇ ਸਮਾਨ ਆਦਿ ਦੀ ਪ੍ਰਦਰਸ਼ਨੀ ਲਗਾਈ। ਵਿਭਾਗ ਦੇ ਚੀਫ ਅਧਿਕਾਰੀ ਨੇ ਕਿਸਾਨਾਂ ਨੂੰ ਪ੍ਰਦੂਸ਼ਣ ਨਾ ਫੈਲਾਉਣ ਦੀ ਅਪੀਲ ਕੀਤੀ, ਕਿਹਾ ਕਿ ਕਣਕ ਦੀ ਰਹਿੰਦ ਖੂੰਹਦ ਨੂੰ ਸਾੜਨ ਦੀ ਬਜਾਏ ਇਸ ਨੂੰ ਜ਼ਮੀਨ ਵਿੱਚ ਹੀ ਵਾਹ ਕੇ ਉਪਜਾਊ ਢੰਗ ਦੀ ਖੇਤੀ ਲਈ ਵਰਤਣਾ ਚਾਹੀਦਾ ਹੈ। ਇਸ ਮੌਕੇ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਮੈਡਮ ਰਜਿੰਦਰ ਕੌਰ, ਰੇਨੂ ਬਾਲਾ ਅਤੇ ਹੋਰ ਵੱਖ-ਵੱਖ ਮਾਹਰਾਂ ਨੇ ਕਿਸਾਨਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਦੇ ਕਿਸਾਨਾਂ ਤੋਂ ਇਲਾਵਾ ਘਰੇਲੂ ਸੁਆਣੀਆਂ ਤੇ ਸਕੂਲਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਇਸ ਮੌਕੇ ਤੇ ਹਾਜ਼ਰ ਲੋਕਾਂ ਨੇ ਪਰਾਲੀ ਨੂੰ ਨਾ ਸਾੜਨ ਦਾ ਪ੍ਰਣ ਕੀਤਾ ਤੇ ਆਰਗੈਨਿਕ ਖੇਤੀ ਨੂੰ ਅਪਣਾਉਣ ਦੀ ਗੱਲ ਕਹੀ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਲੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਡਾਕਟਰ ਪ੍ਰਦੀਪ ਕੁਮਾਰ, ਡਿਪਟੀ ਡਾਇਰੈਕਟਰ ਸਿਖਲਾਈ, ਕ੍ਰਿਸ਼ੀ ਵਿਗਿਆਨ ਕੇਂਦਰ ਲੰਗੜੋਆ। ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਅਸੀਂ ਪਰਾਲੀ ਪ੍ਰਬੰਧਨ ਲਈ ਜ਼ਿਲ੍ਹਾ ਪੱਧਰ ਦਾ ਇੱਕ ਕਿਸਾਨ ਮੇਲਾ ਛੋਟਾ ਜਿਹਾ ਇੱਥੇ ਲਗਾਇਆ ਹੈ। ਮੇਰੇ ਨਾਲ ਮੇਰੇ ਬਹੁਤ ਹੀ ਸਾਡੇ ਜ਼ਿਲ੍ਹੇ ਦੇ ਮੋਹਰੀ ਅਫਸਰ ਨੇ, ਮੁੱਖ ਖੇਤੀਬਾੜੀ ਅਫਸਰ ਡਾਕਟਰ ਰਕੇਸ਼ ਸ਼ਰਮਾ ਜੀ ਮੇਰੇ ਨਾਲ ਖੜੇ ਨੇ। ਸੋ ਅ, ਬੜੀ ਅਸੀਂ ਖੁਸ਼ੀ ਲੈ ਰਹੇ ਹਾਂ। ਇਸ ਸੁਭਾਗੇ ਸਮੇਂ ਦੇ ਵਿੱਚ ਬੜੀਆਂ ਪ੍ਰਮੁੱਖ ਸ਼ਖਸੀ- ਸ਼ਖਸੀਅਤਾਂ, ਅਗਾਂਹ ਵਧੂ ਕਿਸਾਨ ਤੇ ਅ, ਕ- ਕਿਸਾਨ, ਪਿੰਡਾਂ ਦੇ ਵਿੱਚੋਂ ਵਿਦਿਆਰਥੀ, ਹੋਰ ਵੀ ਕਾਫੀ ਸੱਜਣ ਹੁੰਮ ਹੁਮਾ ਕੇ ਪਹੁੰਚੇ ਨੇ। ਅਸੀਂ ਆਪਣਾ ਸੰਦੇਸ਼ ਅੱਡ ਅੱਡ ਵਿਗਿਆਨੀਆਂ ਦੀਆਂ ਟੀਮਾਂ ਦੇ ਰੂਪ ਵਿੱਚ ਪਰਾਲੀ ਪ੍ਰਬੰਧਨ ਬਾਰੇ ਤੇ ਹੋਰ ਵੱਖ-ਵੱਖ ਵਿਸ਼ਿਆਂ ਬਾਰੇ, ਖੇਤੀਬਾੜੀ ਦੇ ਵੱਖ-ਵੱਖ ਕੋਰਸਾਂ ਬਾਰੇ ਵੀ ਭਰਪੂਰ ਜਾਣਕਾਰੀ ਦੇ ਰਹੇ ਹਾਂ। ਤੇ ਨਾਲ ਹੀ ਮੈਂ ਇਸ ਗੱਲ ਦੀ ਖੁਸ਼ੀ ਲੈ ਰਿਹਾ ਕਿ ਸਾਡੇ ਜੋ ਅਗਾਂਹ ਵਧੂ ਅ, ਨੇ, ਜਿਨ੍ਹਾਂ ਨੇ ਸਟਾਰਟਅਪ ਸ਼ੁਰੂ ਕਰਕੇ ਉਹਨੂੰ ਬਿਜ਼ਨਸ ਦਾ ਰੂਪ ਦਿੱਤਾ ਹੈ, ਸਹੂੰਗੜਾ ਤੋਂ ਸਰਦਾਰ ਬਲਬੀਰ ਸਿੰਘ ਜੀ ਨੇ, ਮੈਡਮ ਆਏ ਨੇ। ਇਹ ਸਾਰੇ ਉਦਮੀ ਨੇ ਜੀ, ਐਗਰੀਪ੍ਰੈਨਿਓਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਖੇਤੀ ਦੇ ਉਦਮੀ ਨੇ। ਮੈਡਮ, ਸ਼ੁਭ ਨਾਮ ਦੱਸ।
ਹਾਂ ਮੈਡਮ ਰਾਜ ਰਾਣੀ ਜੀ ਨੇ, ਰੇਸ਼ਮ ਕੌਰ ਨੇ ਜੀ ਪਿੰਡ ਬੜਵਾ ਤੋਂ, ਪਲਵਿੰਦਰ ਕੌਰ ਨੇ ਜੀ ਮੈਡਮ।
ਪਲਵਿੰਦਰ ਕੌਰ। ਪਾਟਾ ਕਲਾਂ।
ਹਾਂ, ਭਾਟਾ ਕਲਾਂ ਤੋਂ, ਸਿਆਣੇ ਤੋਂ ਨੇ। ਸਾਡੇ ਗੁੜ ਦੇ ਬਹੁਤ ਹੀ ਆਲਾ ਦਰਜੇ ਦਾ ਗੁੜ ਤੇ ਸ਼ੱਕਰ ਹੈ ਇਹਨਾਂ ਦੀ। ਸੋ ਐਦਾਂ ਇਹਨਾਂ ਨੇ ਬਿਜ਼ਨਸ ਦਾ ਰੂਪ ਦਿੱਤਾ ਇਹਨਾਂ ਨੂੰ ਤੇ ਆਪਣੀ ਇਨਕਮ ਦੇ ਵਿੱਚ ਵਾਧਾ ਕੀਤਾ। ਸੋ ਮੈਂ ਇਹ ਅਪੀਲ ਕਰਦਾ ਸਾਰੇ ਕਿਸਾਨ ਵੀਰਾਂ ਨੂੰ ਕਿ ਉਹ ਆਪਾਂ ਪਰਾਲੀ ਨੂੰ ਅੱਗ ਨਾ ਲਾ ਕੇ ਇਹਨੂੰ ਵਿੱਚ ਵਾਹੀਏ, ਮਿੱਟੀ ਦੀ ਉਪਜਾਊ ਸ਼ਕਤੀ ਵਧਾਈਏ, ਪੀਏਯੂ ਦੀਆਂ ਤਕਨੀਕਾਂ ਅਪਣਾਈਏ ਤੇ ਖੁਸ਼ਹਾਲੀ ਵੱਲ ਨੂੰ ਜਾਈਏ।
ਅੱਛਾ, ਸਟਬਲ ਬਰਨਿੰਗ ਦੇ ਸੰਬੰਧ ਵਿੱਚ ਪੀਏਯੂ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਕੀ ਉਪਰਾਲੇ, ਪ੍ਰਚਾਰ ਜਾਂ ਪ੍ਰਸਾਰ ਕਿਸ ਤਰ੍ਹਾਂ ਕੀਤਾ ਗਿਆ ਜੀ?
ਅਸੀਂ ਬਹੁਤ ਜ਼ਿਆਦਾ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਅਸੀਂ ਅੱਡ ਅੱਡ ਜੋ ਜ਼ਿਲ੍ਹੇ ਦੇ ਪਿੰਡ ਨੇ ਉਹਨਾਂ ਵਿੱਚ ਜਾ ਰਹੇ ਹਾਂ। ਪਿੰਡ ਪੱਧਰ ਤੇ ਸਕੂਲਾਂ ਦੇ ਵਿੱਚ ਤੇ ਕਾਲਜਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਜਾ ਰਹੇ ਹਾਂ। ਵਿਦਿਆਰਥੀਆਂ ਨੂੰ ਵੀ ਅਸੀਂ ਜਾਗਰੂਕ ਕੀਤਾ ਤਾਂ ਕਿ ਉਹ ਵੀ ਸੁਨੇਹਾ ਲੈ ਕੇ ਜਾਣ ਤੇ ਆਪਣੇ ਜੋ ਕਿਸਾਨ ਵੀਰ ਹੈ ਉਹਨਾਂ ਨੂੰ ਇਹ ਅਪੀਲ ਕਰਨ ਕਿ ਪਰਾਲੀ ਨੂੰ ਅੱਗ ਲਾਉਣ ਦੀ ਬਜਾਏ ਜ਼ਮੀਨ 'ਚ ਵਾਹ ਕੇ ਉਹਦੀ ਉਪਜਾਊ ਸ਼ਕਤੀ ਵਧਾਈ ਜਾਵੇ। ਤੇ ਇਸ ਕੰਮ ਲਈ ਕਈ ਮਸ਼ੀਨਾਂ ਦੀ ਵੀ ਸਿਫਾਰਸ਼ ਪੀਏਯੂ ਲੁਧਿਆਣਾ ਵੱਲੋਂ ਕੀਤੀ ਗਈ ਹੈ ਤੇ ਉਹਦੇ ਵਿੱਚ ਜਿਵੇਂ ਕਿ ਹੈਪੀ ਸੀਡਰ, ਸੁਪਰ ਸੀਡਰ ਤੇ ਨਵੀਆਂ ਮਸ਼ੀਨਾਂ 'ਚ ਸਮਾਰਟ ਸੀਡਰ ਜਿਹੜੇ ਨੇ ਉਹਨਾਂ ਦੀ ਵਰਤੋਂ ਕਰਕੇ ਪਰਾਲੀ ਨੂੰ ਆਪਾਂ ਵਿੱਚ ਵਾਹ ਸਕਦੇ ਹਾਂ। ਤੇ ਜੇ ਬਿਜਾਈ ਤੁਰੰਤ ਕਰਨ ਦੀ ਲੋੜ ਹੋਵੇ ਤਾਂ ਬੇਲਰ ਦੇ ਨਾਲ ਵੀ ਗੰਢਾਂ ਵੀ ਬਣਾ ਸਕਦੇ ਹਾਂ ਆਪਾਂ ਤੇ ਉਹਨੂੰ ਵੀ ਸਾਡੀ ਆਮਦਨ ਦੇ ਵਿੱਚ ਅਸੀਂ ਉਹਦੇ ਤੋਂ ਲਾਹਾ ਲੈ ਕੇ ਵਾਧਾ ਕਰ ਸਕਦੇ ਹਾਂ।
ਖੇਤੀਬਾੜੀ ਵਿਭਾਗ ਤੋਂ ਇਲਾਵਾ ਤੁਹਾਨੂੰ ਕੋਈ ਪ੍ਰਸ਼ਾਸਨ ਦਾ ਸਹਿਯੋਗ ਮਿਲ ਰਿਹਾ ਜਾਂ?
ਬਿਲਕੁਲ ਜੀ, ਜ਼ਿਲ੍ਹਾ ਪ੍ਰਸ਼ਾਸਨ ਦੇ ਅਲੱਗ-ਅਲੱਗ ਵਿੰਗ ਨੇ, ਇੱਕ ਮੇਰੇ ਨਾਲ ਚੀਫ ਸਾਹਿਬ ਖੜੇ ਨੇ, ਇਹ ਸਾਡੇ ਵੱਡੇ ਭਰਾ ਵਾਂਗ ਬਹੁਤ ਭਰਪੂਰ ਸਾਥ ਹੈ ਇਹਨਾਂ ਦਾ। ਕੁਦਰਤੀ ਖੇਤੀ ਦੀਆਂ ਟ੍ਰੇਨਿੰਗਾਂ ਵੀ ਅਸੀਂ ਇਹਨਾਂ ਨਾਲ ਮਿਲ ਕੇ ਲਾ ਰਹੇ ਹਾਂ। ਵੱਖ-ਵੱਖ ਖੇਤੀ ਧੰਦਿਆਂ ਦੇ ਸਿੱਖਿਆਰਥੀ ਵੀ ਇਹਨਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਵੀ ਅਸੀਂ ਗਿਆਨ 'ਚ ਵਾਧਾ ਕਰਕੇ ਪੱਕੇ ਪੈਰੀ ਕਰ ਰਹੇ ਹਾਂ। ਹੋਰ
ਕਿਹੜੇ ਕਿਹੜੇ ਕਿੱਤਾ ਮੁਖੀ ਕੋਰਸ ਕਰਾਏ ਜਾ ਰਹੇ ਜੀ ਆਪਣੇ ਕੋਲ?
ਅਸੀਂ ਖੁੰਬਾਂ ਦਾ ਕਰਵਾ ਰਹੇ ਹਾਂ ਜੀ, ਸ਼ਹਿਦ ਦਾ ਕਰਵਾ ਰਹੇ ਹਾਂ, ਡੇਅਰੀ ਧੰਦਿਆਂ ਦੇ ਵਿੱਚ ਪੋਲੀ ਹਾਊਸ ਰਾਹੀਂ, ਕਿਚਨ ਗਾਰਡਨ ਰਾਹੀਂ, ਨਿਊਟ੍ਰੀਸ਼ਨ ਗਾਰਡਨ ਰਾਹੀਂ। ਸੋ ਜਿੰਨੇ ਵੀ ਸਹਾਇਕ ਧੰਦੇ ਪ੍ਰੈਕਟੀਕਲ ਤੌਰ ਤੇ ਆਪਣੀ ਆਮਦਨ 'ਚ ਵਾਧਾ ਕਰ ਸਕਦੇ ਹਾਂ, ਉਹ ਸਾਰਿਆਂ ਦੀ ਸਿਖਲਾਈ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਬੀਜ ਉਤਪਾਦਨ ਤੱਕ ਦੀ ਵੀ ਦਿੱਤੀ ਜਾ ਰਹੀ ਹੈ।
ਸਾਡੇ ਨਾਲ ਨੇ ਜੀ ਚੀਫ ਸਾਹਿਬ, ਉਹ ਆਪਣੇ ਵਿਚਾਰ ਤੁਹਾਡੇ ਨਾਲ News Reader Punjab ਦੇ ਨਾਲ ਸਾਂਝੇ ਕਰਨਗੇ।
ਸਰ, ਜਿਸ ਤਰ੍ਹਾਂ ਜਿਹੜਾ ਪਰਾਲੀ ਦਾ ਜਿਹੜਾ ਇੱਕ ਅਹਿਮ ਮੁੱਦਾ ਪੰਜਾਬ ਦੀ ਜਿਹਦਾ ਖੇਤੀ ਦੇ ਵਿੱਚ ਸਭ ਤੋਂ ਮੋਹਰੀ ਬਣ ਕੇ ਉੱਡ ਰਿਹਾ, ਇਹਦੇ 'ਚ ਸਾਰੇ ਦੇਸ਼ ਦੀ ਪੋਲਿਟਿਕਸ ਦੀ ਨਜ਼ਰ ਹੈ, ਸੁਪਰੀਮ ਕੋਰਟ ਦੀ ਨਜ਼ਰ ਹੈ, ਰਾਸ਼ਟਰੀ ਇੱਕ ਕਹਿਣਾ ਜੋ ਵੀ ਅਦਾਰੇ ਨੇ, ਐਨ ਜੀ ਟੀ ਹੈ, ਉਹ ਸਾਰਿਆਂ ਦੀ ਇਹਦੇ ਤੇ ਨਜ਼ਰ ਰਹਿੰਦੀ ਹੈ ਲਗਾਤਾਰ। ਤੋਂ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਹਰ ਹਫਤੇ ਸਾਡੀ ਜਿਹੜੀ ਹੈ ਚੀਫ ਸੈਕਟਰੀ ਲੈਵਲ ਦੀ ਜਿਹੜੀ ਇੱਕ ਆਨਲਾਈਨ ਮੀਟਿੰਗ ਜਿਹੜੀ ਹੈ, ਕੀ ਕੀ ਕਰ ਰਹੇ ਆ ਵਿਭਾਗ ਵਿੱਚ, ਮਸ਼ੀਨਾਂ ਜਿਹੜੀਆਂ ਸਬਸਿਡੀ ਤੇ ਬੇਲਰ ਦਿੱਤੇ ਆ, ਰੇਕ ਦਿੱਤੇ ਆ, ਹੈਪੀ ਸੀਡਰ, ਸੁਪਰ ਸੀਡਰ ਹੈ। ਜਿਸ ਤਰ੍ਹਾਂ ਅੱਗੇ ਹੁੰਦਾ ਸੀਗਾ ਮਸ਼ੀਨਾਂ ਲੇਟ ਹੋ ਜਾਂਦੀਆਂ, ਇਸ ਵਾਰੀ ਅਸੀਂ ਅਗਸਤ ਦੇ ਵਿੱਚ ਹੀ ਸਾਰੀਆਂ ਜਿਹੜੀਆਂ ਇਹ ਕੰਮ ਪੂਰੇ ਕਰ ਲਏ ਸੀਗੇ। ਉਸ ਤੋਂ ਬਾਅਦ ਅਸੀਂ ਲਗਾਤਾਰ ਜਿਹੜੀਆਂ ਆਈਸੀ ਐਕਟੀਵਿਟੀਜ਼ ਦੇ ਵਿੱਚ ਸਾਡੇ ਆ ਜਾਂਦੇ ਆ, ਕੈਂਪ ਆ ਜਾਂਦੇ ਆ, ਅਵੇਅਰਨੈਸ ਵੈਨਾਂ ਚਲਾਈਆਂ ਆਪਾਂ, ਲਗਾਤਾਰ ਮੀਡੀਆ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ, ਲੋਕਾਂ ਦੇ ਖੇਤਾਂ ਦੇ ਵਿੱਚ ਉਹਨਾਂ ਨਾਲ ਕਰਕੇ ਪਿੰਡ ਲੈਵਲ ਦੀ ਆਪਾਂ ਮਾਰਕਿੰਗ ਕਰਕੇ, ਜਿੱਦਾਂ ਕਲਸਟਰ ਅਫਸਰ ਲਾਏ ਆ, ਉਹਨਾਂ ਦੇ ਉੱਤੇ ਨੋਡਲ ਅਫਸਰ ਲਾਏ ਆ, ਜਿਹੜੇ ਇਕੱਲੇ ਇਕੱਲੇ ਪਿੰਡ ਨੂੰ ਅਸੀਂ ਮਾਰਕਿੰਗ ਕਰਕੇ ਜਿਹੜੀ ਆਪਾਂ ਸਟੱਬਲ ਤੇ ਬੜਾ ਵਧੀਆ ਇਸ ਸਾਲ ਸਾਨੂੰ ਲੋਕਾਂ ਦਾ ਪੂਰਾ ਸਾਥ ਮਿਲਿਆ। ਅਸੀਂ ਜਿੱਦਾਂ ਪਿਛਲੇ ਸਾਲ ਦੇ ਮੁਕਾਬਲੇ ਸਿਰਫ ਅੱਧੇ ਕੇਸ ਹੀ ਸਾਡੇ ਕੋਲ ਆਏ ਆ, ਪਰ ਜਿਹੜੇ ਵੀ ਕੇਸ ਆਏ ਆ ਉਹਨਾਂ ਤੇ ਬੜੀ ਪ੍ਰਸ਼ਾਸਨ ਵੱਲੋਂ ਬੜੀ ਸਖਤ ਕਾਰਵਾਈ ਕੀਤੀ ਗਈ ਹੈ। ਉਹਨਾਂ ਦੇ ਵਿਰੁੱਧ ਜੈਸੇ ਇੱਕ ਵਾਤਾਵਰਨ ਹਰਜਾਨਾ ਅਸੀਂ ਵਸੂਲਦੇ ਆ, ਉਤੇ ਬਾਅਦ ਉਹਨਾਂ ਦੇ ਅਗੇਂਸਟ ਜਿਹੜੀ ਹੈ ਇੱਕ ਪੁਲਿਸ ਵਿਭਾਗ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਇਸ ਦੇ ਨਾਲ ਨਾਲ ਉਹਨਾਂ ਦੇ ਜਿਹੜਾ ਕਹਿੰਦਾ ਖਸਰਾ ਗਰਦੌਰੀ ਹੈ, ਉਹਦੇ 'ਚ ਵੀ ਰੈੱਡ ਐਂਟਰੀ ਕੀਤੀ ਗਈ ਹੈ ਤੇ ਬੜੀ ਸਖਤੀ ਦੇ ਨਾਲ ਇਹਨੂੰ ਲਾਗੂ ਕੀਤਾ ਰਿਹਾ। ਇੱਥੇ ਜਾਗਰੂਕ ਕਰ ਰਹੇ ਆ, ਉੱਥੇ ਆਪਾਂ ਕਿਸਾਨਾਂ ਨੂੰ ਇਹ ਵੀ ਕਹਿ ਰਹੇ ਆ ਵੀ ਆਪਣੇ ਜਿਹੜੇ ਆ ਇਹ ਜਿਹੜੇ ਲਗਾਤਾਰ ਜਿਹੜੇ ਸੋਮੇ ਝਾੜ ਖਰਾਬ ਹੋ ਰਹੇ ਆ, ਉਹਨੂੰ ਆਪਾਂ ਕਰਨ ਲਈ ਲਗਾਤਾਰ ਜਿਹੜੀ ਜਿੱਦਾਂ ਪਿਛਲੇ ਡੇਢ ਦੋ ਮਹੀਨੇ ਤੋਂ ਸਾਡੀਆਂ ਜਿਹੜੀਆਂ ਟੀਮਾਂ ਫੀਲਡ ਦੇ ਵਿੱਚ, ਬਲਾਕ ਅਫਸਰ, ਸਾਡੇ ਖੇਤੀਬਾੜੀ ਅਫਸਰ, ਸਾਡੇ ਖੇਤੀ ਵਿਕਾਸ ਅਫਸਰ ਲਗਾਤਾਰ ਜਿਹੜੇ ਕਿਸਾਨਾਂ ਨਾਲ ਰਾਬਤਾ ਕੰਮ ਕਰਕੇ ਇਸ ਕੰਮ ਨੂੰ ਨੇਪਰੇ ਚਾੜਨ ਦੇ ਆ।
ਜੀ ਸਰ, ਸਟਬਲ ਬਰਨਿੰਗ ਮੰਨ ਲਓ ਕਿਸਾਨ ਉਹਦੇ ਤੇ ਟਾਰਗੇਟ ਹੋ ਰਿਹਾ, ਕਿਸੇ ਕੋਲ ਇੱਕ ਖੇਤ ਹੈ, ਦੋ ਖੇਤ ਹੈ, ਉਹ ਸਾੜ ਲਈ ਤਾਂ ਉਹਦੇ ਤੇ ਐਕਸ਼ਨ ਜਾਂ ਕੋਈ ਨਾ ਕੋਈ ਕਾਰਵਾਈ ਲਈ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਅਸੀਂ ਚਾਰ ਫੈਸਟੀਵਲ ਬਹੁਤ ਵੱਡੇ ਵੱਡੇ ਮਨਾਏ ਨੇ, ਜਿਵੇਂ ਦੀਵਾਲੀ ਕਹਿ ਲਓ, ਵਿਸ਼ਵਕਰਮਾ ਡੇ ਕਹਿ ਲਓ, ਉਸ ਵੇਲੇ ਜੋ ਪੋਲਿਊਸ਼ਨ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹਦੇ ਲਈ ਕੌਣ ਜ਼ਿੰਮੇਵਾਰ ਹੋਏਗਾ ਜੀ?
ਸਰ, ਉਹ ਇੱਕ ਧਾਰਮਿਕ ਮੁੱਦਾ ਆ ਜਾਂਦਾ, ਉਹਦੇ ਚ ਅਸੀਂ ਦੇਖੋ ਜਿੱਥੇ ਕਿਸਾਨ ਦਾ ਜਿਹੜਾ ਹਾਂ ਪੋਲੂਸ਼ਨ ਤਾਂ ਮੈਂ ਲੱਗਦਾ ਮੈਂ ਤਾਂ ਮੈਂ ਇਸ ਤੋਂ ਪਹਿਲੇ, ਮੇਰੀ ਗੱਲ ਸੁਣੋ, ਇਸ ਤੋਂ ਪਹਿਲੇ ਸਾਡੇ ਕੋਲ ਕਈ ਵਾਰ ਐਨ ਓ ਸੀ ਲਈ ਆਉਂਦੇ ਆ, ਅਸੀਂ ਤਾਂ ਪਟਾਕੇ ਵਾਲਿਆਂ ਨੂੰ ਜਿੱਦਾਂ ਆਉਂਦੇ ਉਹਨਾਂ ਨੂੰ ਐਨ ਓ ਸੀ ਵੀ ਜਾਰੀ ਕਰਨ ਤੋਂ ਗੁਰੇਜ਼ ਕਰਦੇ ਆ ਵੀ ਜਦ ਉਹ ਤਾਂ ਇੱਕ ਜਸਟ ਇੱਕ ਫਨ ਲਈ ਸਾਡਾ ਪੋਲੂਸ਼ਨ ਕਰ ਦਿੰਦੇ ਆ।
ਨਹੀਂ ਸਰ, ਪੋਲਿਊਸ਼ਨ ਤਾਂ ਹੈ ਨਾ, ਪ੍ਰਦੂਸ਼ਣ ਤਾਂ ਫੈਲਦਾ। ਹਾਂਜੀ, ਧਾਰਮਿਕ ਤਾਂ ਬਿਨਾਂ ਪਟਾਕੇ ਤੋਂ ਜਾਂ ਬਿਨਾਂ ਪ੍ਰਦੂਸ਼ਣ ਤੋਂ ਵੀ ਹੋ ਜਾਂਦਾ। ਹਾਂਜੀ,
ਤੁਸੀਂ ਦੇਖਿਆ ਹੋਣਾ ਜਿਹਨਾਂ ਦੇ ਦੀਵਾਲੀ ਦੇ ਨੇੜੇ ਤੇੜੇ ਆ ਕੇ ਜਾਂ ਜਿੱਦੇ ਵੀ ਜੋ ਫੈਸਟੀਵਲ ਆਉਂਦੇ ਆ ਜਾਂ ਵਿਆਹ ਵਿਆਹ ਦੇ ਵਿੱਚ ਬਹੁਤ, ਈਵਨ ਮੈਨੂੰ ਤਾਂ ਪਤਾ ਲੱਗਿਆ ਜਿਹੜੇ ਆਈ ਪੀ ਐਲ ਦੇ ਮੈਚ ਹੈਗੇ ਆ, ਇਹਦੇ ਵਿੱਚ ਅੱਠ ਅੱਠ ਦਸ ਦਸ ਕਰੋੜ ਦਾ ਜਿਹੜਾ ਪਟਾਕੇ ਜਿਹੜੇ ਆ ਇਹਦੇ ਤੇ ਜਿਹੜੇ ਲਾਤੇ ਜਾਂਦੇ ਆ।
ਆਮ ਰਿਵਾਜ ਹੋ ਗਿਆ ਜੀ ਹੁਣ ਤਾਂ।
ਇਹਨੂੰ ਵੀ ਸਰਕਾਰ ਨੂੰ ਇਸ ਪੱਧਰ ਤੇ ਸੋਚੂਗੀ, ਸੋਚ ਰਹੀ ਹੈ ਸਰਕਾਰ।
ਬਿਲਕੁਲ, ਤੁਹਾਡੇ ਤੁਹਾਡੇ ਰਾਹੀਂ ਆਪਾਂ ਸਰਕਾਰ ਨੂੰ ਇਹਦੇ ਰਾਹੀਂ ਵੀ ਮੈਸੇਜ ਦਿੰਦੇ ਹਾਂ ਜੀ ਵੀ ਇਸ ਤੇ ਵੀ ਕੰਟਰੋਲ ਕਰਨਾ ਚਾਹੀਦਾ।
ਹਾਂਜੀ, ਯੈਸ, ਇਹਦੇ ਜਿਹੜੇ ਫਨ ਲਈ ਹੈਗਾ ਉਹਨੂੰ ਜੇ ਆਪਾਂ ਕਿਸਾਨਾਂ ਦਾ ਤਾਂ ਮਜਬੂਰੀ ਕਰਕੇ ਕਹਿੰਦੇ ਆ, ਉਹ ਜਿਹੜੇ ਫਨ ਲਈ ਕਰਦੇ ਆ ਉਹਦੇ ਤੇ ਵੀ ਰੋਕ ਲਾਉਣ ਦੀ ਬੜੇ ਜਿੱਦਾਂ ਸਰਕਾਰ ਨੂੰ ਕੋਈ ਨਾ ਕੋਈ ਸਖਤੀ ਕਰਨੀ ਚਾਹੀਦੀ, ਜਿੱਦਾਂ ਗ੍ਰੀਨ ਪਟਾਕੇ ਆ ਗਏ ਆ ਜਾਂ ਉੱਦਾਂ ਦੇ ਕੋਈ ਸਾਧਨ ਜਿਹੜੇ ਆ ਗਏ ਉਹਦੇ ਨਾਲ ਕਰਨਾ ਚਾਹੀਦਾ।
ਹਾਂਜੀ ਬਿਲਕੁਲ ਜੀ, ਮਤਲਬ ਸਰਕਾਰ ਕਿਸਾਨ ਬਿਨਾਂ ਵਜ੍ਹਾ ਤੋਂ ਟਾਰਗੇਟ ਨਹੀਂ ਹੋਣਾ ਚਾਹੀਦਾ,
ਹਾਂਜੀ, ਕਿਸਾਨ ਦੇਖੋ, ਕਿਸਾਨ ਨੇ ਵੀ ਬੜਾ ਸਾਥ ਦਿੱਤਾ ਜੀ ਆਪਣੇ। ਅੱਜ ਤੁਸੀਂ ਆਪਣੇ ਇੰਡੀਅਨ ਐਕਸਪ੍ਰੈਸ ਦੇਖਿਓ, ਆਪਣੇ ਪੰਜਾਬ ਦੇ ਵਿੱਚ ਫਾਇਰ ਲਗਾਤਾਰ ਪੰਜ ਸਾਲਾਂ ਦੇ ਵਿੱਚ ਲਗਾਤਾਰ ਉਪਰਾਲੇ ਕਰਨ ਦੇ ਬਾਵਜੂਦ ਕਿਸਾਨਾਂ ਨੇ ਬਹੁਤ ਠੱਲ ਪੈ ਗਈ ਹੈ।
ਘਟਿਆ ਜੀ।
ਔਰ ਇੱਕ ਬੀਤੇ ਸਮੇਂ ਦੀ ਇੱਕ ਦੋ ਸਾਲਾਂ ਦੇ ਵਿੱਚ ਇਹ ਤੋਂ ਜਿੱਦਾਂ ਦੇ ਸਾਡੇ ਬਾਇਓਗੈਸ ਪਲਾਂਟ ਲੱਗ ਰਹੇ ਆ, ਜਿਹੜੇ ਕਿ ਇਹਦੇ ਤੋਂ ਐਨਰਜੀ ਪੈਦਾ ਕਰ ਰਹੇ ਆ, ਤੇ ਇੱਕ ਦੋ ਸਾਲਾਂ ਬਾਅਦ ਤੁਹਾਨੂੰ ਪੰਜਾਬ 'ਚ ਫਾਇਰ ਦਾ ਇਹ ਖਤਮ ਹੋ ਜਾਊਗਾ, ਜੋ ਜੋ ਟ੍ਰੈਂਡ ਲਗਾਤਾਰ ਚੱਲ ਰਿਹਾ। ਕਿਉਂ ਇੰਨੀਆਂ ਬਾਇਓਗੈਸ ਦੇ ਸਾਡੇ ਕੋਲ ਪਲਾਂਟ ਲੱਗ ਗਿਆ, ਲਗਾਤਾਰ ਪਰਾਲੀ ਜਿਹੜੀ ਉੱਥੇ ਉਹਦੀ ਵਰਤੋਂ ਕੀਤੀ ਜਾ ਰਹੀ ਹੈ ਉਹ, ਔਰ ਕਿਸਾਨਾਂ ਨੂੰ ਇਹਦਾ ਹੁਣ ਅੱਗੇ ਤੋਂ ਕਿਸਾਨੀ ਜਿਹੜੀ ਹੈ, ਜਿਹੜੀ ਪਰਾਲੀ ਹੈ, ਇਹ ਮੁੱਲ ਵਿਕਿਆ ਕਰੂਗੀ।
ਆਮ ਲੋਕਾਂ ਨੂੰ ਤੇ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਆਮ ਲੋਕਾਂ ਨੂੰ ਸੰਦੇਸ਼ ਨਾਲ ਜਿੱਦਾਂ ਖੇਤੀਬਾੜੀ ਦੇ ਵਿੱਚ ਜਿਹੜੀ ਵੀ ਟੈਕਨੋਲੋਜੀ ਆਈ ਸੀਗੀ, ਉਹ ਆਈ ਸੀਗੀ ਟੈਕਨੋਲੋਜੀ ਨੂੰ ਵਧੀਆ ਕਰਕੇ ਆਪਾਂ ਉਪਜ ਵਧਾ ਸਕੀਏ, ਪਰ ਸਾਡੇ ਜਿਹੜੀ ਆਪਣੀਆਂ ਕੁਰੀਤੀਆਂ ਜ਼ਿਆਦਾ ਆ ਗਈਆਂ। ਜਿੱਦਾਂ ਆਪਾਂ ਅੰਧਾ ਧੁੰਦ ਫਸਲਾਂ ਦੇ ਵਿੱਚ ਜ਼ਹਿਰਾਂ ਵਰਤ ਰਹੇ ਹਾਂ, ਖਾਦਾਂ ਦੀ ਵਰਤੋਂ ਆਪਾਂ ਬੇਹਿਸਾਬ ਕਰ ਰਹੇ ਹਾਂ, ਜੋ ਸਾਨੂੰ ਲੋੜ ਹੈ ਉਨੀ ਨਹੀਂ ਕਰ ਰਹੇ, ਉਹ ਤੋਂ ਲਗਾਤਾਰ ਆਪਾਂ ਵੱਧ ਕਰ ਰਹੇ ਹਾਂ। ਕਿਸਾਨਾਂ ਨੂੰ ਚਾਹੀਦਾ, ਜਿੱਦਾਂ ਹੁਣ ਸਾਡਾ ਜ਼ਿਲ੍ਹਾ ਇੱਕ ਕੁਦਰਤੀ ਖੇਤੀ ਲਈ ਵੀ ਚੁਣਿਆ ਗਿਆ, ਜਿਹਨੂੰ ਆਪਾਂ ਜ਼ੀਰੋ ਬਜਟ ਦੀ ਖੇਤੀ ਕਹਿੰਦੇ ਹਾਂ, ਉਹਦੇ ਵਿੱਚ ਵੀ ਸਾਡੇ ਕੋਲ ਅਸੀਂ ਕਿਸਾਨ ਇਨਰੋਲ ਕੀਤੇ ਆ ਔਰ ਉਹਨਾਂ ਨੂੰ ਵਿੱਤੀ ਸਹਾਇਤਾ ਵੀ ਆਪਾਂ ਦੇ ਰਹੇ ਹਾਂ ਲਗਾਤਾਰ। ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਉਹਨਾਂ ਨੂੰ ਜਿਹੜੇ ਕਰਨਗੇ, ਉਹਨਾਂ ਨੂੰ ਪੈਸੇ ਉਹਨਾਂ ਦੇ ਖਾਤੇ 'ਚ ਪੈਣਗੇ, ਕੰਮ ਉਹਨਾਂ ਨੇ ਹੀ ਕਰਨਾ।
ਔਰ ਜ਼ੀਰੋ ਬਜਟ ਦੀ ਖੇਤੀ ਨੂੰ ਆਪਾਂ ਜ਼ਿਲ੍ਹੇ 'ਚ ਬਹੁਤ ਵੱਡੇ ਪੱਧਰ ਤੇ ਲੈ ਕੇ ਕਾਮਯਾਬ ਹੋਵਾਂਗੇ।
ਧੰਨਵਾਦ।
Thank you.